ਯੋਗ ਅਧਿਆਪਕ ਸਾਥੀਓ, ਸਿੱਖਿਆ ਮੰਤਰੀ ਦੀ ਵਾਅਦਾ ਖਿਲਾਫੀ ਦੇ ਰੋਸ ਵਜੋਂ ਅੱਜ ਪੰਜਾਬ ਭਰ ਦੇ ਵਿੱਚ ਸਾਂਝੇ ਅਧਿਆਪਕ ਮੋਰਚੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਪੁਤਲੇ ਫੂਕੇ ਜਾ ਰਹੇ ਨੇ। ਇਹ ਸਿਲਸਿਲਾ ਕੱਲ੍ਹ ਵੀ ਜਾਰੀ ਰਹਿਣਾ ਹੈਗਾ। ਪਟਿਆਲੇ ਦੇ ਵਿੱਚ ਵੀ ਅਸੀਂ ਥੋੜਾ ਸਮਾਂ ਪਹਿਲਾਂ ਓਪੀ ਸੋਨੀ ਦੇ ਪੁਤਲੇ ਦੀ ਛਿੱਤਰ ਪਰੇਡ ਕਰਨ ਤੋਂ ਬਾਅਦ ਉਸ ਨੂੰ ਅਗਨ ਭੇਟ ਕੀਤਾ ਹੈ ਤੇ ਐਲਾਨ ਕੀਤਾ ਹੈ ਐੱਸ.ਐੱਸ.ਏ/ਰਮਸਾ ਅਧਿਆਪਕ ਯੂਨੀਅਨ ਵੱਲੋਂ ਕਿ ਪਿਛਲੇ 8 ਮਹੀਨੇ ਤੋਂ ਸਾਨੂੰ ਜਿਹੜੀਆਂ ਤਨਖਾਹਾਂ ਨਹੀਂ ਦਿੱਤੀਆਂ ਗਈਆਂ, ਇਸ ਕਾਰਨ ਸਾਡੇ ਜਿੰਨੇ ਵੀ ਤਿਉਹਾਰ ਆਏ ਪਿਛਲੇ 8 ਮਹੀਨਿਆਂ ਦੇ ਵਿੱਚ, ਦੁਸਹਿਰਾ ਹੋਵੇ, ਕਰਵਾ ਚੌਥ ਹੋਵੇ, ਸਾਰੇ ਦੇ ਸਾਰੇ ਅਸੀਂ ਸੰਘਰਸ਼ ਦੇ ਰੂਪ ਦੇ ਵਿੱਚ ਮਨਾਏ ਨੇ। ਇਸੇ ਤਰ੍ਹਾਂ ਨਵੇਂ ਸਾਲ ਨੂੰ ਵੀ ਅਸੀਂ ਕਾਲੇ ਬਿੱਲੇ ਲਾ ਕੇ ਸਕੂਲਾਂ ਦੇ ਵਿੱਚ ਗਏ। ਤੇ ਕੱਲ ਜਦੋਂ ਲੋਹੜੀ ਦਾ ਤਿਉਹਾਰ ਆ ਰਿਹਾ, ਪੰਜਾਬ ਦੇ ਅਧਿਆਪਕਾਂ ਦੀ ਹਾਲਤ ਇਹ ਬਣ ਚੁੱਕੀ ਹੈ ਕਿ ਲੋਹੜੀ ਮਨਾਉਣਾ ਤਾਂ ਦੂਰ ਦੀ ਗੱਲ ਹੈ, ਰੋਜੀ ਰੋਟੀ ਚਲਾਉਣ ਲਈ ਵੀ ਟੀਚਰਾਂ ਨੂੰ ਸਕੂਲ 'ਚੋਂ ਛੁੱਟੀ ਲੈ ਕੇ ਮਜ਼ਦੂਰੀ ਕਰਨੀ ਪੈ ਰਹੀ ਹੈ। ਇਸ ਕਰਕੇ ਅਸੀਂ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ ਕਿ ਕੱਲ ਐੱਸ.ਐੱਸ.ਏ/ਰਮਸਾ ਦੇ ਉਹ ਅਧਿਆਪਕ ਜਿਨ੍ਹਾਂ ਨੂੰ ਤਨਖਾਹ ਨਹੀਂ ਦਿੱਤੀ ਗਈ, ਉਹ ਮੋਤੀ ਮਹਿਲ ਵਿਖੇ ਜਾ ਕੇ ਕੈਪਟਨ ਅਮਰਿੰਦਰ ਮੁੱਖ ਮੰਤਰੀ ਸਾਡਾ ਇੱਕ ਦਿਨ ਦਾ ਤਿਉਹਾਰ ਜਿਹੜਾ ਉਹ ਸਰਕਾਰ ਮਨਾਉਣ ਦਾ ਪ੍ਰਬੰਧ ਕਰੇ। ਸਾਨੂੰ ਪਤਾ ਲੱਗਿਆ ਕਿ ਮੁੱਖ ਮੰਤਰੀ ਦੇ ਮਹਿਲ ਦੇ ਵਿੱਚ ਪਾਥੀਆਂ ਨਹੀਂ ਹੈ, ਕਿਉਂਕਿ ਉੱਥੇ ਕੋਈ ਡੰਗਰ ਪਸ਼ੂ ਨਹੀਂ ਪਾਲੇ ਹੋਏ ਹੈ। ਇਸ ਕਰਕੇ ਅਸੀਂ ਆਪਣੇ ਅਧਿਆਪਕਾਂ ਵੱਲੋਂ ਪਾਥੀਆਂ ਤੇ ਲੱਕੜਾਂ ਦਾ ਪ੍ਰਬੰਧ ਉਹ ਕਰਕੇ ਲੈ ਕੇ ਜਾਵਾਂਗੇ ਤੇ ਮੁੱਖ ਮੰਤਰੀ ਨੂੰ ਆਖਾਂਗੇ ਕਿ ਜੇ ਤੁਸੀਂ ਅਧਿਆਪਕਾਂ ਨੂੰ ਤਨਖਾਹ ਨਹੀਂ ਦੇ ਸਕਦੇ ਤਾਂ ਅਧਿਆਪਕਾਂ ਦੇ ਇੱਕ ਦਿਨ ਦੀ ਲੋਹੜੀ ਦਾ ਜ਼ਰੂਰ ਉਹ ਕਰਨ, ਤਾਂ ਕਿ ਅਧਿਆਪਕਾਂ ਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਇਹ ਸਰਕਾਰ ਦੇ ਵਿੱਚ, ਕੈਪਟਨ ਸਰਕਾਰ 'ਚ ਕੋਈ ਇੱਕ ਦਿਨ ਚੰਗਾ ਲੰਘ ਸਕੇ। ਸੋ ਪਟਿਆਲੇ ਜ਼ਿਲ੍ਹੇ ਦੇ ਨਾਲ ਨਾਲ ਨੇੜੇ ਦੇ ਜ਼ਿਲ੍ਹਿਆਂ ਦੇ ਅਧਿਆਪਕਾਂ ਨੂੰ ਵੀ ਬੇਨਤੀ ਹੈ ਕਿ ਜਿੰਨੇ ਅਧਿਆਪਕ ਪਹੁੰਚ ਸਕਦੇ ਨੇ, ਕੱਲ 12 ਵਜੇ ਆਪਾਂ ਮੋਤੀ ਮਹਿਲ ਦੇ ਸਾਹਮਣੇ ਪਹੁੰਚੀਏ ਤੇ ਉੱਥੇ ਆਪਾਂ ਧੂਣਾ ਲਾ ਕੇ ਲੋਹੜੀ ਦਾ ਤਿਉਹਾਰ ਮਨਾਵਾਂਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਯਾਦ ਕਰਾਵਾਂਗੇ ਕਿ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਜਿੰਨੇ ਵਾਅਦੇ ਕੀਤੇ ਸੀ ਮੀਡੀਆ ਦੇ ਸਾਹਮਣੇ ਤੇ ਸਾਡੇ ਅਧਿਆਪਕਾਂ ਦੇ ਸਾਹਮਣੇ, ਉਹ ਵਾਅਦਿਆਂ ਨੂੰ ਸਿੱਖਿਆ ਮੰਤਰੀ ਨੇ ਚਕਨਾਚੂਰ ਕੀਤਾ, ਵਾਅਦਾ ਖਿਲਾਫੀ ਕੀਤੀ ਹੈ, ਗੈਰ ਜ਼ਿੰਮੇਵਾਰੀ ਦਿਖਾਈ ਹੈਗੀ ਹੈ। ਦੂਜਾ, ਇਹ ਸਿੱਖਿਆ ਮੰਤਰੀ ਸਾਡੇ ਵਿੱਦਿਆ ਦੇ ਮੰਦਰਾਂ ਨੂੰ ਢਾਬੇ ਸਮਝਦਾ ਹੋਇਆ ਤੁਲਨਾ ਕਰਦਾ ਹੈ ਕਿ ਸਾਡੇ ਸਰਕਾਰੀ ਸਕੂਲ ਢਾਬੇ ਨੇ ਤੇ ਪ੍ਰਾਈਵੇਟ ਸਕੂਲ 5 ਸਟਾਰ ਨੇ। ਅਸੀਂ ਮੁੱਖ ਮੰਤਰੀ ਤੋਂ ਇਹ ਵੀ ਸਵਾਲ ਕਰਨਾ ਕਿ ਜੇ ਸਾਡਾ ਸਿੱਖਿਆ ਮੰਤਰੀ ਇਸ ਤਰ੍ਹਾਂ ਸਮਝਦਾ ਹੈ ਤਾਂ ਫਿਰ ਜਦੋਂ ਇੱਕ ਸਾਲ ਬਾਅਦ ਰਿਜ਼ਲਟ ਆਉਂਦੇ ਨੇ ਤਾਂ ਫਿਰ ਪ੍ਰਾਈਵੇਟ ਸਕੂਲਾਂ ਨਾਲ ਤੁਲਨਾ ਸਾਡੀ ਕਿਉਂ ਕੀਤੀ ਜਾਂਦੀ ਹੈਗੀ ਹੈ? ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਦੱਬ ਕੇ ਪੜ੍ਹਾਉਂਦੇ ਨੇ, ਫਿਰ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਨਤੀਜੇ ਸਾਡੇ ਬਹੁਤੀ ਵਾਰ ਚੰਗੇ ਆਉਂਦੇ ਨੇ। ਪਰ ਜੇ ਕਿਸੇ ਵਾਰ ਕਿਸੇ ਕਾਰਨ ਨਤੀਜੇ ਖਰਾਬ ਆ ਜਾਣ ਤਾਂ ਸਾਡੀ ਤੁਲਨਾ ਪ੍ਰਾਈਵੇਟ ਸਕੂਲਾਂ ਨਾਲ ਕੀਤੀ ਜਾਂਦੀ ਹੈ ਕਿ ਘੱਟ ਤਨਖਾਹ ਲੈਣ ਵਾਲੇ ਪ੍ਰਾਈਵੇਟ ਸਕੂਲਾਂ ਦੇ ਅਧਿਆਪਕ ਵੱਧ ਮਿਹਨਤ ਕਰਾਉਂਦੇ ਨੇ। ਪਰ ਸਿੱਖਿਆ ਮੰਤਰੀ ਜੀ ਆਪ ਮੰਨ ਚੁੱਕੇ ਨੇ ਤੇ ਦੂਜੇ ਪਾਸੇ ਹਾਲਾਤ ਉਸ ਤਰ੍ਹਾਂ ਦੇ ਪੈਦਾ ਕਰ ਰਹੇ ਨੇ ਕਿ ਅਧਿਆਪਕ ਤਨ ਮਨ ਨਾਲ ਸਹੀ ਤਰੀਕੇ ਨਾਲ ਪੜ੍ਹਾ ਹੀ ਨਹੀਂ ਸਕੂਗਾ, ਕਿਉਂਕਿ ਉਹਨੂੰ ਤਨਖਾਹ ਨਹੀਂ ਮਿਲ ਰਹੀ ਹੈਗੀ। ਜੇ ਤਨਖਾਹ ਨਹੀਂ ਮਿਲੂਗੀ ਤਾਂ ਅਧਿਆਪਕ ਦੇ ਨਤੀਜੇ ਵੀ ਉਸ ਤਰ੍ਹਾਂ ਦੇ ਆਉਣਗੇ। ਇਸ ਕਰਕੇ ਇਸ ਸੈਸ਼ਨ ਦੇ ਵਿੱਚ ਜੇ ਕਿਸੇ ਵੀ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਦੇ ਨਤੀਜੇ ਚੰਗੇ ਆਉਣ, ਪਰ ਜੇ ਕਿਸੇ ਵੀ ਤਰ੍ਹਾਂ ਸਾਡੇ ਨਤੀਜੇ ਬੱਚਿਆਂ ਦੇ ਸਕੂਲਾਂ ਦੇ ਸਰਕਾਰੀ ਦੇ ਚੰਗੇ ਨਹੀਂ ਆਉਂਦੇ ਤਾਂ ਉਹਦੇ ਲਈ ਸਾਡਾ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਤੇ ਓਮ ਪ੍ਰਕਾਸ਼ ਸੋਨੀ ਜ਼ਿੰਮੇਵਾਰ ਹੋਊਗਾ। ਬਾਕੀ ਸਾਡੇ ਅਧਿਆਪਕਾਂ ਦੇ ਵਿੱਚ ਵੱਡੇ ਪੱਧਰ ਤੇ ਗੱਲ ਚੱਲ ਰਹੀ ਹੈ ਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਹਮਲਾ, ਤਾਂ ਚਾਹੇ ਉਹ 20 ਤਰੀਕ ਦਾ ਅੰਮ੍ਰਿਤਸਰ ਦਾ ਪ੍ਰੋਗਰਾਮ ਹੋਵੇ ਤਾਂ ਜਾਂ 3 ਫਰਵਰੀ ਦਾ ਪਟਿਆਲੇ ਦਾ ਪ੍ਰੋਗਰਾਮ ਹੋਵੇ, ਇਹ ਸਾਰੇ ਦੇ ਸਾਰੇ ਪ੍ਰੋਗਰਾਮ ਸਿੱਖਿਆ ਬਚਾਓ ਮੰਚ, ਸਾਂਝਾ ਅਧਿਆਪਕ ਮੋਰਚਾ ਜਾਂ ਬਾਕੀ ਜਥੇਬੰਦੀਆਂ ਸਾਰੀਆਂ ਮਿਲ ਕੇ ਕਰਨ। ਸਾਥੀਓ, ਅਸੀਂ ਪਹਿਲਾਂ ਵੀ ਆਖਿਆ ਕਿ 20 ਤੋਂ ਪਹਿਲਾਂ ਪਹਿਲਾਂ ਬਹੁਤ ਆਸਾਰ ਨੇ ਕਿ ਸਾਂਝਾ ਸੰਘਰਸ਼ ਐਲਾਨ ਹੋ ਜਾਣਾ ਹੈਗਾ। ਅੱਜ ਇੱਕ ਮੈਸੇਜ ਘੁੰਮਦਾ ਫਿਰਦਾ ਸੀ ਕਿ ਅੱਜ ਕੋਈ ਮੀਟਿੰਗ ਹੋਣੀ ਸੀ ਮੰਚ ਤੇ ਮੋਰਚੇ ਦੀ, ਪਰ ਕਿਸੇ ਕਾਰਨ ਉਹ ਮੀਟਿੰਗ ਨਹੀਂ ਹੋ ਸਕੀ। ਇੰਨਾ ਹੈ ਕਿ ਜਲਦੀ ਹੀ ਸਾਂਝਾ ਅਧਿਆਪਕ ਮੋਰਚੇ ਤੇ ਮੰਚ ਦੇ ਵਿੱਚ ਮੀਟਿੰਗ ਹੋਣ ਦੇ ਵੀ ਅਸਾਰ ਨੇ ਤੇ ਜਿਸ ਤਰ੍ਹਾਂ ਦੇ ਹਾਲਾਤ ਸਰਕਾਰ ਨੇ ਪੈਦਾ ਕੀਤੇ ਨੇ ਤੇ ਇਹ ਹੁਣ ਸਾਡੀ ਅਨਸਰ ਦੀ ਲੋੜ ਆ ਕਿ ਪੰਜਾਬ ਦੇ ਅਧਿਆਪਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤੇ ਇਕੱਠੇ ਮਿਲ ਕੇ ਅਸੀਂ ਲੜਾਈ ਲੜੀਏ। ਅਸੀਂ ਇੱਕ ਦੂਜੇ ਨਾਲ ਮੁਕਾਬਲਾ ਕਰਨ ਦੀ ਬਜਾਏ ਮੁਕਾਬਲਾ ਸਾਡਾ ਸਰਕਾਰ ਨਾਲ ਹੋਵੇ ਤੇ ਸਰਕਾਰ ਨੂੰ ਅਸੀਂ ਤਕੜੀ ਚੁਣੌਤੀ ਪੇਸ਼ ਕਰਾਂਗੇ। ਇੱਕ ਵਾਰ ਫਿਰ ਬੇਨਤੀ ਹੈ, ਪਟਿਆਲਾ ਜ਼ਿਲ੍ਹੇ ਦੇ ਅਧਿਆਪਕਾਂ ਨੂੰ ਤਾਂ ਅੱਜ ਧਰਨੇ ਤੋਂ ਵੀ ਸੁਨੇਹਾ ਲੱਗਿਆ ਹੈਗਾ, ਬਾਕੀ ਅਧਿਆਪਕ ਜਿੰਨੇ ਪਹੁੰਚ ਸਕਦੇ ਨੇ, ਕੱਲ ਨੂੰ ਅਸੀਂ ਮੁੱਖ ਮੰਤਰੀ ਦੇ ਮਹਿਲ ਦੇ ਵਿੱਚ ਜਾ ਕੇ ਲੋਹੜੀ ਦਾ ਤਿਉਹਾਰ ਮਨਾਵਾਂਗੇ। ਅਧਿਆਪਕ ਆਪੋ ਆਪਣੇ ਘਰੋਂ ਘੱਟੋ ਘੱਟ ਇੱਕ ਇੱਕ ਪਾਥੀ ਜਾਂ ਲੱਕੜ ਦਾ ਕੋਈ ਟੁਕੜਾ ਉਹ ਜ਼ਰੂਰ ਲੈ ਕੇ ਆਉਣ ਤਾਂ ਕਿ ਪੂਰੀ ਰਾਤ ਅਸੀਂ ਲੋਹੜੀ ਮਨਾ ਸਕੀਏ। ਅਸੀਂ ਪਟਿਆਲੇ ਦੇ ਵਿੱਚ ਮੁੱਖ ਮੰਤਰੀ ਦੇ ਮਹਿਲ ਕੱਲ ਪਹੁੰਚਣਾ ਹੈਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।